ਕੈਨੇਡਾ ਦੇ ਵਿੱਚੋਂ ਸੱਤ ਹਜ਼ਾਰ ਬੰਦਾ ਡਿਪੋਰਟ ਕੀਤਾ ਗਿਆ ਬਈ, ਸਿਰਫ ਦੋ ਮਹੀਨਿਆਂ ਦੇ ਵਿੱਚ। ਇੱਕ ਜੁਲਾਈ ਤੋਂ ਲੈ ਕੇ ਦਸ ਸਤੰਬਰ ਤੱਕ ਸੱਤ ਹਜ਼ਾਰ ਬੰਦਾ ਵਾਪਸ ਪੰਜਾਬ ਨੂੰ ਚੜਾਤਾ ਕੈਨੇਡਾ ਵਾਲਿਆਂ ਨੇ। ਹੁਣ ਵਾਪਸ ਬੰਦੇ ਭੇਜੇ ਕਾਹਤੋਂ ਆ, ਇਹ ਕਾਰਨ ਸੁਣਨ ਵਾਲੇ ਆ ਬਈ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਅੱਜ ਤੁਹਾਡੇ ਨਾਲ ਬਹੁਤ ਜ਼ਰੂਰੀ ਜਾਣਕਾਰੀ ਸ਼ੇਅਰ ਕਰਨੀ ਆ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਹ ਰੁਝਾਨ ਚੱਲ ਰਿਹਾ ਕੈਨੇਡਾ ਵੱਲ ਜਾਣ ਦਾ, ਅਮਰੀਕਾ ਵੱਲ ਜਾਣ ਦਾ, ਬਾਹਰਲੇ ਦੇਸ਼ਾਂ ਵੱਲ ਜਾਣ ਦਾ। ਪਰ ਆਪਣੇ ਪੰਜਾਬ ਦੇ ਵਿੱਚੋਂ ਜ਼ਿਆਦਾਤਰ ਲੋਕ ਜਾ ਰਹੇ ਆ ਕੈਨੇਡਾ ਨੂੰ। ਚਲੋ ਜਿਹੜੇ ਆਈਲੈਟਸ ਕਰਕੇ ਜਾਂਦੇ ਆ ਤਾਂ ਚਲੋ ਜਾਂਦੇ ਹੀ ਆ, ਪਰ ਵਿਜ਼ਟਰ ਵੀਜ਼ੇ ਤੇ ਵੀ ਬਹੁਤ ਲੋਕ ਬਾਹਰ ਜਾ ਰਹੇ ਆ ਅੱਜ ਦੇ ਟਾਈਮ ਦੇ ਵਿੱਚ। ਬਾਈ ਜੀ, ਵਿਜ਼ਟਰ ਵੀਜ਼ੇ ਵਾਲੇ ਇਹ ਵੀਡੀਓ ਗੌਰ ਦੇ ਨਾਲ ਸੁਣ ਲਿਓ ਕਿ ਵਿਜ਼ਟਰ ਵੀਜ਼ੇ ਵਾਲੇ ਨਾਲ ਉੱਥੇ ਹੋ ਕੀ ਰਿਹਾ, ਬੰਦੇ ਕਿਵੇਂ ਡਿਪੋਰਟ ਹੋ ਰਹੇ ਆ। ਜਦੋਂ ਆਪਾਂ ਬਾਈ ਕਿਸੇ ਏਜੰਟ ਕੋਲੇ ਜਾਂਦੇ ਆ, ਕਿਸੇ ਏਜੰਟ ਦੇ ਆਫਿਸ ਦੇ ਵਿੱਚ ਜਾਂਦੇ ਆ, ਉੱਥੇ ਜਾ ਕੇ ਆਪਾਂ ਏਜੰਟ ਨੂੰ ਮਿਲਦੇ ਆ ਵੀ ਸਾਡਾ ਵਿਜ਼ਟਰ ਵੀਜ਼ਾ ਲਵਾ ਦਿਓ, ਤਾਂ ਬਹੁਤ ਸਾਰੇ ਏਜੰਟ ਇਹ ਗੱਲ ਕਹਿੰਦੇ ਆ, ਬਈ ਜੀ ਇਕੱਲੇ ਪਾਸਪੋਰਟ ਦੇ ਜਿਓ, ਬਾਕੀ ਸਾਰੀ ਫਾਈਲ ਅਸੀਂ ਆਪੇ ਤਿਆਰ ਕਰਕੇ ਲਾਵਾਂਗੇ ਤੇ ਪੈਸੇ ਵੀ ਲਵਾਂਗੇ ਵੀਜ਼ਾ ਲੱਗਣ ਤੋਂ ਬਾਅਦ। ਜਦੋਂ ਏਜੰਟ ਆਪਾਂ ਨੂੰ ਇਹ ਗੱਲ ਕਹਿ ਦਿੰਦਾ ਵੀ ਫਾਈਲ ਵੀ ਅਸੀਂ ਸਾਰੀ ਤਿਆਰ ਕਰਕੇ ਲਾਵਾਂਗੇ, ਡਾਕੂਮੈਂਟ ਵੀ ਅਸੀਂ ਸਾਰੇ ਲਾਵਾਂਗੇ ਤੇ ਪੈਸਾ ਵੀ ਲਵਾਂਗੇ ਵੀਜ਼ਾ ਲੱਗਣ ਤੋਂ ਬਾਅਦ, ਉਦੋਂ ਆਪਾਂ ਬੜੇ ਖੁਸ਼ ਹੋ ਜਾਂਦੇ ਆ ਵੀ ਲਓ ਬਈ, ਇਹਦਾ ਨਜ਼ਾਰਾ ਹੀ ਆ ਗਿਆ, ਵੀ ਆਪਾਂ ਤਾਂ ਕੁਝ ਦੇਣਾ ਹੀ ਨਹੀਂਗਾ, ਵੀ ਪੈਸੇ ਵੀ ਆਪਾਂ ਵੀਜ਼ਾ ਲੱਗਣ ਤੋਂ ਬਾਅਦ ਦੇਵਾਂਗੇ। ਏਜੰਟ ਇਹ ਵੀ ਗੱਲ ਕਹਿ ਦਿੰਦੇ ਆ, ਹਾਂ ਤੁਸੀਂ ਵੀਜ਼ਾ ਜਿੱਥੋਂ ਮਰਜ਼ੀ ਚੈੱਕ ਕਰਾ ਲਿਓ, ਵੀਜ਼ਾ ਬਈ ਓਰੀਜਨਲ ਹੋਊਗਾ। ਆਪਾਂ ਉਦੋਂ ਹੋਰ ਖੁਸ਼ ਹੋ ਜਾਂਦੇ ਆ। ਹੁਣ ਜਿਹੜਾ ਵਿਜ਼ਟਰ ਵੀਜ਼ਾ, ਉਹ ਕੋਈ ਚੌਦਾਂ ਲੱਖ 'ਚ ਵੀ ਲਵਾ ਕੇ ਦੇਈ ਜਾਂਦਾ, ਕੋਈ ਅਠਾਰਾਂ ਲੱਖ 'ਚ ਵੀ ਲਵਾ ਕੇ ਦੇਈ ਜਾਂਦਾ, ਕੋਈ ਵੀਹ ਲੱਖ 'ਚ ਵੀ ਲਵਾ ਕੇ ਲਵਾ ਕੇ ਦੇਈ ਜਾਂਦਾ ਤੇ ਕੋਈ ਪੱਚੀ ਲੱਖ 'ਚ ਵੀ ਲਵਾ ਕੇ ਦੇਈ ਜਾਂਦਾ। ਹੁਣ ਮੰਨ ਲਓ ਵੀ ਤੁਹਾਡੀ ਕਿਸੇ ਏਜੰਟ ਨਾਲ ਗੱਲ ਹੋ ਗਈ ਵੀਹ ਲੱਖ 'ਚ ਵਿਜ਼ਟਰ ਵੀਜ਼ੇ ਦੀ। ਹੁਣ ਸੁਣ ਲਿਓ ਵੀ ਠੱਗੀ ਹੋਈ ਕਿੱਥੇ। ਚਲੋ ਜੀ, ਵੀਹ ਲੱਖ 'ਚ ਗੱਲ ਹੋ ਗਈ, ਤੁਸੀਂ ਆਪਦੇ ਪਾਸਪੋਰਟ ਏਜੰਟ ਨੂੰ ਫੜਾਏ, ਏਜੰਟ ਨੇ ਤੁਹਾਨੂੰ ਇਹ ਵੀ ਗੱਲ ਨਾਲ ਕਹਿਤੀ ਵੀਜ਼ਾ ਇੱਕ ਸੌ ਇੱਕ ਪਰਸੈਂਟ ਲੈ ਕੇ ਦੇਵਾਂਗੇ। ਤੁਹਾਡੇ ਵਰਗੇ ਸ਼ਾਮ ਤੱਕ ਪਤਾ ਨਹੀਂ ਆਫਿਸ ਦੇ ਵਿੱਚ ਕਿੰਨੇ ਕੁ ਆਉਂਦੇ ਆ ਜਿਨ੍ਹਾਂ ਨੂੰ ਉਹ ਇਹ ਗੱਲ ਕਹਿ ਕੇ ਤੋਰਦੇ ਆ ਕਿ ਵੀਜ਼ਾ ਇੱਕ ਸੌ ਇੱਕ ਪਰਸੈਂਟ ਲੈ ਕੇ ਦੇਵਾਂਗੇ, ਕਿਉਂਕਿ ਜੇ ਉਹ ਇੱਕ ਸੌ ਇੱਕ ਪਰਸੈਂਟ ਵਾਲੀ ਗੱਲ ਨਾ ਕਹਿਣ ਤੇ ਉਹਨਾਂ ਨੂੰ ਪਾਸਪੋਰਟ ਫੜਾਵੇ ਕੌਣ? ਤਾਂ ਸਾਰੇ ਬੰਦਿਆਂ ਨੂੰ ਸੇਮ ਗੱਲ ਹੀ ਕਹਿੰਦੇ ਆ ਕਿ ਪਾਸਪੋਰਟ ਦੇ ਜੋ, ਫਾਈਲ ਅਸੀਂ ਆਪੇ ਤਿਆਰ ਕਰਾਂਗੇ, ਪੈਸੇ ਲਵਾਂਗੇ ਵੀਜ਼ਾ ਲੱਗਣ ਤੋਂ ਬਾਅਦ, ਤੇ ਵੀਜ਼ਾ ਜਿੱਥੇ ਮਰਜ਼ੀ ਚੈੱਕ ਕਰਾ ਲਓ, ਚੈੱਕ ਕਰਾਉਣ ਤੋਂ ਬਾਅਦ ਸਾਨੂੰ ਪੈਸੇ ਦੇ ਦਿਓ। ਹੁਣ ਠੱਗੀ ਕਿੱਥੇ ਹੁੰਦੀ ਆ, ਡਿਪੋਰਟ ਹੋਣ ਦਾ ਕਾਰਨ ਕੀ ਆ, ਉਹ ਗੌਰ ਨਾਲ ਸੁਣਿਓ। ਜਦੋਂ ਤੁਸੀਂ ਇਹਨੂੰ ਪਾਸਪੋਰਟ ਫੜਾ ਕੇ ਆ ਗਏ, ਉਸ ਤੋਂ ਬਾਅਦ ਜਿਹੜੀ ਤੁਹਾਡੀ ਫਾਈਲ ਤਿਆਰ ਕੀਤੀ ਜਾਂਦੀ ਆ, ਉਹਦੇ 'ਚ ਪਤਾ ਨਹੀਂ ਕਿੰਨੇ ਕੁ ਫੇਕ ਡਾਕੂਮੈਂਟ ਲਾਏ ਜਾਂਦੇ ਆ, ਕਿਉਂਕਿ ਤੁਸੀਂ ਤਾਂ ਇਕੱਲਾ ਪਾਸਪੋਰਟ ਦੇ ਕੇ ਆ ਗਏ, ਤੁਸੀਂ ਤਾਂ ਹੋਰ ਉੱਥੇ ਕੁਝ ਦਿੱਤਾ ਹੀ ਨਹੀਂਗਾ। ਤੇ ਏਜੰਟ ਬਾਹਰੋਂ ਸਪਾਂਸਰ ਮੰਗਾ ਲੈਂਦੇ ਆ ਕਿਸੇ ਇੱਕ ਵਾਰ, ਕਿਉਂਕਿ ਇਹਨਾਂ ਦੇ ਬਹੁਤ ਬੰਦਿਆਂ ਨਾਲ ਉੱਥੇ ਲਿੰਕ ਹੁੰਦੇ ਆ। ਇਹਨਾਂ ਨੇ ਕਿਸੇ ਬੰਦੇ ਨੂੰ ਪੈਸੇ ਦੇ ਕੇ ਸਪਾਂਸਰ ਮੰਗਾ ਲਈ ਜਾਂ ਕਿਸੇ ਦੇ ਰਿਸ਼ਤੇਦਾਰ ਨੇ ਕੋਈ ਸਪਾਂਸਰ ਭੇਜੀ ਹੁੰਦੀ ਆ, ਉਹ ਸਪਾਂਸਰ ਇਹਨਾਂ ਕੋਲੇ ਪਈਆਂ ਹੁੰਦੀਆਂ ਨੇ। ਤਾਂ ਇਹ ਕੀ ਕਰਦੇ ਆ, ਉਹਨਾਂ ਸਪਾਂਸਰਾਂ ਦੀਆਂ ਫੋਟੋ ਕਾਪੀਆਂ ਕਰਾ ਕੇ, ਉਹਨਾਂ ਨੂੰ ਐਡਿਟ ਕਰਾ ਕੇ, ਤੁਹਾਡੇ ਨਾਮ ਨੂੰ ਉੱਥੇ ਚੜਾ ਕੇ, ਬਹੁਤ ਤਾਮੇ ਜਾਮੇ ਕਰਕੇ, ਸੌ ਤਰ੍ਹਾਂ ਦੇ ਜੁਗਾੜ ਲਾ ਕੇ ਤੁਹਾਡੀ ਫਾਈਲ ਲਾ ਦਿੰਦੇ ਐਮਬੈਸੀ ਦੇ ਵਿੱਚ। ਹੁਣ ਮੰਨ ਲਓ ਇੱਕ ਏਜੰਟ ਕੋਲੇ ਪੰਜਾਹ ਪਾਸਪੋਰਟ ਫੜੇ ਆ, ਪੰਜਾਹ ਫਾਈਲਾਂ ਉਹਨੇ ਬਣਾ ਕੇ ਲਾਤੀਆਂ। ਐਮਬੈਸੀ ਦੀ ਫੀਸ ਤੋਂ ਪਹਿਲੇ ਲੈ ਲੈਂਦੇ ਜਿਹੜੀ ਚਾਲੀ ਪੰਜਾਹ ਹਜ਼ਾਰ ਰੁਪਏ ਨਾਲ ਲੈਣੀ ਹੁੰਦੀ ਆ। ਪੰਜਾਹ ਫਾਈਲਾਂ ਲਾਤੀਆਂ, ਪੰਜਾਹ ਚੋਂ ਏਜੰਟ ਦੇ ਪੰਜ ਵੀਜ਼ੇ ਤਾਂ ਪੱਕੇ ਆ ਹੀ ਜਾਂਦੇ ਆ। ਜਦੋਂ ਪੰਜ ਵੀਜ਼ੇ ਆ ਗਏ ਤੇ ਪੰਜਾਂ ਵੀਜ਼ਿਆਂ ਨੂੰ ਮਾਰਿਆ ਫੋਨ ਵੀ ਤੁਹਾਡਾ ਵੀਜ਼ਾ ਆ ਗਿਆ, ਤਾਂ ਤੁਸੀਂ ਵੀ ਘਰੋਂ ਨੱਚਦੇ ਜਾਂਦੇ ਹੋ ਦਫ਼ਤਰ ਤੱਕ। ਜਦੋਂ ਤੁਸੀਂ ਉਹਦੇ ਕੋਲੇ ਜਾਂਦੇ ਹੋ, ਏਜੰਟ ਕਹਿੰਦਾ ਬਾਈ ਜੀ ਆ ਤੁਹਾਡਾ ਵੀਜ਼ਾ ਲੱਗ ਗਿਆ, ਜਿੱਥੋਂ ਮਰਜ਼ੀ ਚੈੱਕ ਕਰਾ ਲਓ ਤੇ ਆਪਦੀ ਟਿਕਟ ਕਰਾਓ ਤੇ ਸਾਡੇ ਪੈਸੇ ਫੜਾਓ। ਆਪਾਂ ਕੀ ਕਰਦੇ ਆ? ਆਪਾਂ ਵੀਜ਼ਾ ਵੀ ਚੈੱਕ ਕਰਾ ਲੈਂਦੇ ਆ। ਵੀਜ਼ਾ ਚੈੱਕ ਕਰਾਉਣ ਤੋਂ ਬਾਅਦ ਜਿਹੜੀ ਉਹਦੇ ਨਾਲ ਵੀਹ ਲੱਖ ਪੇਮੈਂਟ ਮੁੱਕੀ ਹੁੰਦੀ ਆ, ਉਹ ਆਪਾਂ ਏਜੰਟ ਨੂੰ ਦੇ ਦਿੰਦੇ। ਕਈ ਬੰਦੇ ਇਹ ਵੀ ਕਹਿੰਦੇ ਆ ਬਾਈ ਅਸੀਂ ਟਿਕਟ ਕਰਾ ਕੇ ਜਦੋਂ ਜਹਾਜ਼ ਤੇ ਚੜਾਂਗੇ ਉਦੋਂ ਪੈਸੇ ਦੇਵਾਂਗੇ। ਏਜੰਟ ਕਹਿੰਦਾ ਤਾਂ ਵੀ ਕੋਈ ਗੱਲ ਨਹੀਂ। ਕਈ ਬੰਦੇ ਦਿੱਲੀ ਜਾ ਕੇ ਜਦੋਂ ਜਹਾਜ਼ ਚੜ੍ਹ ਜਾਂਦੇ ਆ, ਉਦੋਂ ਏਜੰਟ ਨੂੰ ਵੀਹ ਲੱਖ ਰੁਪਏ ਦੇ ਦਿੰਦੇ ਆ। ਕਈ ਬੰਦੇ ਟਿਕਟ ਕਰਾਉਣ ਤੋਂ ਬਾਅਦ ਵੀਹ ਲੱਖ ਦੇ ਦਿੰਦੇ ਆ, ਕਈ ਵੀਜ਼ਾ ਲੱਗਣ ਤੋਂ ਬਾਅਦ ਵੀਹ ਲੱਖ ਦੇ ਦਿੰਦੇ ਆ। ਜਦੋਂ ਤੁਸੀਂ ਉਹ ਵੀਹ ਲੱਖ ਰੁਪਇਆ ਏਜੰਟ ਨੂੰ ਦੇ ਦਿੱਤਾ ਤਾਂ ਸਮਝੋ ਤੁਹਾਡਾ ਏਜੰਟ ਨਾਲ ਲਿੰਕ ਟੁੱਟ ਗਿਆ। ਉਹਨੇ ਕਹਿੰਦਾ ਆਪਾਂ ਤਾਂ ਵੀਜ਼ਾ ਲਵਾਤਾ ਬਾਈ, ਹੁਣ ਤੁਸੀਂ ਜਹਾਜ਼ ਚੜ੍ਹ ਗਏ, ਸਾਡੀ ਜ਼ਿੰਮੇਵਾਰੀ ਮੁੱਕ ਗਈ। ਪਰ ਸਿਆਪਾ ਕਿੱਥੇ ਪੈਂਦਾ? ਸਿਆਪਾ ਪੈਂਦਾ ਜਦੋਂ ਤੁਸੀਂ ਜਾ ਕੇ ਕੈਨੇਡਾ ਏਅਰਪੋਰਟ ਤੇ ਉਤਰਦੇ ਹੋ ਬਾਈ। ਦੋ ਤਿੰਨ ਮਹੀਨਿਆਂ ਤੋਂ ਬਹੁਤ ਜ਼ਿਆਦਾ ਸਖਤਾਈ ਕੀਤੀ ਹੋਈ ਏਅਰਪੋਰਟ ਤੇ ਕੈਨੇਡਾ ਵਾਲੇ ਤੇ। ਜਦੋਂ ਤੁਸੀਂ ਕੈਨੇਡਾ ਵਾਲੇ ਏਅਰਪੋਰਟਾਂ ਤੇ ਜਾ ਕੇ ਬਈ ਉਤਰਦੇ ਹੋ, ਉੱਥੇ ਤੁਹਾਡਾ ਪਾਸਪੋਰਟ ਜਦੋਂ ਦੇਖਦੇ ਆ, ਤੁਹਾਡੀ ਸਪਾਂਸਰ ਚੈੱਕ ਕਰਦੇ ਆ, ਤਾਂ ਕਈ ਵਾਰੀ ਐਮਬੈਸੀ ਕਈ ਵਾਰੀ ਐਮਬੈਸੀ ਵਾਲੇ ਕੀ ਕਰਦੇ ਆ, ਉਸ ਬੰਦੇ ਨੂੰ ਫੋਨ ਕਰਦੇ ਆ ਜਿਹਨੇ ਸਪਾਂਸਰ ਭੇਜੀ ਹੁੰਦੀ ਹੈ। ਉਹਨੂੰ ਪੁੱਛਦੇ ਵੀ ਆ ਫਲਾਣਾ ਫਲਾਣਾ ਬੰਦਾ ਆ, ਕੀ ਤੂੰ ਇਹਨੂੰ ਸਪਾਂਸਰ ਕੀਤਾ? ਤਾਂ ਉਹ ਬੰਦਾ ਅੱਗੋਂ ਕਹਿੰਦਾ ਬਈ ਨਹੀਂ, ਅਸੀਂ ਅਸੀਂ ਤਾਂ ਕੋਈ ਸਪਾਂਸਰ ਨਹੀਂ ਕੀਤਾ, ਮੈਂ ਤੈਨੂੰ ਜਾਣਦਾ ਹੀ ਨਹੀਂਗਾ। ਕਿਉਂਕਿ ਉਹ ਬੰਦਾ ਤਾਂ ਹਾਮੀ ਤਾਂ ਫੜਾਊਗਾ ਨਾ ਜੇ ਉਹ ਤੁਹਾਨੂੰ ਜਾਣਦਾ ਹੋਊਗਾ, ਕਿਉਂਕਿ ਉਹ ਜਿਹੜੀ ਸਪਾਂਸਰ ਆ ਉਹ ਤਾਂ ਏਜੰਟਾਂ ਨੇ ਕਾਪੀ ਕੂਪੀ ਬਣਾ ਕੇ ਨਾਲ ਲਾਈ ਹੁੰਦੀ ਆ। ਜਦੋਂ ਉਹ ਬੰਦਾ ਜਵਾਬ ਦੇ ਦਿੰਦਾ, ਉਸ ਤੋਂ ਬਾਅਦ ਉਹ ਤੁਹਾਨੂੰ ਵਾਪਸ ਪੰਜਾਬ ਚੜਾ ਦਿੰਦਾ। ਮੁੜ ਕੇ ਜਿਹੜਾ ਏਜੰਟ ਹੁੰਦਾ ਉਹ ਕਹਿੰਦਾ ਬਾਈ ਮੇਰੀ ਇਸ ਗੱਲ 'ਚ ਕੋਈ ਜ਼ਿੰਮੇਵਾਰੀ ਨਹੀਂ, ਮੇਰੀ ਜ਼ਿੰਮੇਵਾਰੀ ਤੁਹਾਡਾ ਵੀਜ਼ਾ ਲਵਾਉਣ, ਤੁਸੀਂ ਕੈਨੇਡਾ ਜਾ ਕੇ ਮੁੜ ਆਏ, ਮੈਂ ਮੈਂ ਕੀ ਕਰਾਂ, ਤੁਸੀਂ ਕਿਵੇਂ ਮੁੜ ਆਏ, ਕਿਉਂ ਮੁੜ ਆਏ, ਸਾਡਾ ਕੋਈ ਲੈਣਾ ਦੇਣਾ ਨਹੀਂਗਾ। ਤਾਂ ਜਿਹੜੀ ਕੈਨੇਡਾ ਵਾਲੀ ਐਮਬੈਸੀ ਆ ਬਈ, ਉਹ ਹੁਣ ਸਾਰੇ ਡਾਕੂਮੈਂਟ ਬਹੁਤ ਜ਼ਿਆਦਾ ਤਰੀਕੇ ਨਾਲ ਚੈੱਕ ਕਰਦੀ ਆ। ਜਿਹੜੇ ਤੁਸੀਂ ਜਿਹੜੀਆਂ ਫੇਕ ਸਪਾਂਸਰਾਂ ਲੱਗੀਆਂ ਹੋਈਆਂ, ਉਹਨਾਂ ਨੂੰ ਫੋਨ ਵੀ ਕਰਦੀ ਆ, ਸਾਰਾ ਕੁਝ ਪੁੱਛਦੇ ਵੀ ਆ ਵੀ ਤੁਸੀਂ ਆ ਬੰਦੇ ਨੂੰ ਬੁਲਾਇਆ ਜਾਂ ਨਹੀਂ ਬੁਲਾਇਆ। ਅਗਲਾ ਬੰਦਾ ਦੇ ਦਿੰਦਾ ਜਵਾਬ, ਤੁਹਾਨੂੰ ਚੜਾ ਦਿੰਦੇ ਆ ਵਾਪਸ ਪੰਜਾਬ ਨੂੰ, ਤੁਹਾਡੇ ਵੀਹ ਲੱਖ ਤੇ ਪਾਣੀ ਫਿਰ ਜਾਂਦਾ। ਮੁੜ ਕੇ ਨਾ ਤਾਂ ਏਜੰਟ ਤੁਹਾਡੀ ਗੱਲ ਸੁਣਦਾ ਤੇ ਨਾ ਹੀ ਮੁੜ ਕੇ ਕਿਸੇ ਏਜੰਟ ਨੇ ਤੁਹਾਡੀ ਗੱਲ ਸੁਣਨੀ ਆ। ਇਸ ਕਰਕੇ ਭਰਾਵੋ, ਜਿਹੜੇ ਵਿਜ਼ਟਰ ਵੀਜ਼ੇ ਲਵਾਉਂਦੇ ਹੋ, ਪਹਿਲੀ ਗੱਲ ਤੇ ਇਹ ਹੈ ਤੁਹਾਡੇ ਸਾਰੇ ਓਰੀਜਨਲ ਡਾਕੂਮੈਂਟਸ ਹੋਣੇ ਚਾਹੀਦੇ ਆ। ਕਦੇ ਵੀ ਕੋਈ ਫੇਕ ਡਾਕੂਮੈਂਟ ਨਾ ਲਾਓ, ਹੁਣ ਪਹਿਲਾਂ ਵਾਲੀ ਗੇਮ ਨਹੀਂ ਚੱਲਦੀ ਪਈ। ਦੂਜੀ ਗੱਲ ਭਰਾਵੋ ਇਹ ਆ ਕਿ ਜਦੋਂ ਤੁਸੀਂ ਕਿਸੇ ਏਜੰਟ ਨਾਲ ਜਾ ਕੇ ਵਿਜ਼ਟਰ ਵੀਜ਼ੇ ਦੀ ਡੀਲ ਡਨ ਕਰਨੀ ਹੋਵੇ ਤਾਂ ਪਹਿਲਾਂ ਉਹਦੇ ਨਾਲ ਗੱਲ ਖੋਲੋ ਜਾ ਕੇ ਵੀ ਉਹ ਜੇ ਉਹ ਤੁਹਾਡੇ ਤੋਂ ਵੀਹ ਲੱਖ ਰੁਪਈਆ ਮੰਗਦਾ ਤਾਂ ਉਹਨੂੰ ਕਹੋ ਕੋਈ ਗੱਲ ਨਹੀਂ ਬਾਈ, ਵੀਹ ਲੱਖ ਰੁਪਈਆ ਵੀ ਤੈਨੂੰ ਦੇਵਾਂਗੇ, ਟਿਕਟ ਵਿੱਚੇ ਤੂੰ ਕਰਾ ਕੇ ਦੇਣੀ ਆ। ਪਰ ਤੁਸੀਂ ਉਹਨੂੰ ਇੱਕ ਗੱਲ ਕਹਿਣੀ ਆ ਵੀ ਅਸੀਂ ਪੈਸੇ ਦੇਵਾਂਗੇ ਕੈਨੇਡਾ ਵਾਲੇ ਏਅਰਪੋਰਟ ਤੋਂ ਬਾਹਰ ਨਿਕਲਣ ਤੋਂ ਬਾਅਦ। ਦੇਖਿਓ ਫਿਰ ਏਜੰਟ ਤੁਹਾਨੂੰ ਕੀ ਕਹਿੰਦਾ। ਏਜੰਟ ਨੂੰ ਕਹੇ ਤੂੰ ਵੀਹ ਲੱਖ ਮੰਗਦਾ, ਤੈਨੂੰ ਅਸੀਂ ਇੱਕੀ ਲੱਖ ਦੇਵਾਂਗੇ, ਪਰ ਅਸੀਂ ਪੈਸੇ ਦੇਵਾਂਗੇ ਕੈਨੇਡਾ ਵਾਲੇ ਏਅਰਪੋਰਟ ਤੋਂ ਬਾਹਰ ਨਿਕਲਣ ਤੋਂ ਬਾਅਦ, ਉੱਥੇ ਇਮੀਗ੍ਰੇਸ਼ਨ ਕਲੀਅਰ ਹੋਣ ਤੋਂ ਬਾਅਦ ਤੈਨੂੰ ਪੈਸੇ ਦੇਵਾਂਗੇ। ਫਿਰ ਤਾਂ ਬਈ ਕੰਮ ਹੈਗਾ ਲੋਟ। ਬਹੁਤ ਸਾਰੇ ਬੰਦੇ ਉੱਥੋਂ ਮੁੜ ਕੇ ਆਏ ਆ। ਮੇਰਾ ਵੀ ਇੱਕ ਲਿਹਾਜੀ ਹੈਗਾ ਸੰਗਰੂਰ ਤੋਂ ਮੁੰਡਾ ਧਰਮਾ, ਠੀਕ ਆ, ਉਹ ਚੌਦਾਂ ਲੱਖ ਚ ਰਗੜਿਆ ਗਿਆ, ਇਧਰੋਂ ਉਹਦਾ ਵੀਜ਼ਾ ਲੱਗ ਗਿਆ, ਕੈਨੇਡਾ ਗਿਆ, ਕੈਨੇਡਾ ਐਮਬੈਸੀ ਤੋਂ ਉਹਨਾਂ ਨੇ ਮੋੜਤਾ, ਏਅਰਪੋਰਟ ਤੋਂ ਹੀ ਮੋੜਤਾ ਚੱਕ ਕੇ। ਇੱਕ ਉਹ ਖਨੌਰੀ ਦੇ ਕੋਲ ਪਿੰਡ ਆ ਪਤਾ ਨਹੀਂ ਕਿਹੜਾ, ਉੱਥੋਂ ਦਾ ਮੁੰਡਾ ਗੁਲਜ਼ਾਰ ਆ, ਉਹ ਵਾਪਸ ਮੁੜ ਕੇ ਆਇਆ, ਉਹ ਰਗੜਿਆ ਗਿਆ ਬਾਈ ਅਠਾਰਾਂ ਲੱਖ ਦੇ ਵਿੱਚ। ਉਹਨੂੰ ਵੀ ਚੜਾਤਾ ਸੀਗਾ, ਆਹ ਪਤਾ ਨਹੀਂ ਸੋਲਾਂ ਪਤਾ ਨਹੀਂ ਸਤਾਰਾਂ ਜੁਲਾਈ ਨੂੰ ਗਿਆ ਸੀਗਾ ਉਹ, ਉਹ ਵੀ ਕੈਨੇਡਾ ਵਾਲੇ ਏਅਰਪੋਰਟ ਤੋਂ ਮੁੜ ਕੇ ਆਇਆ। ਤਾਂ ਕਰਕੇ ਭਰਾਵੋ, ਕੱਲੇ ਪਾਸਪੋਰਟ ਦੇ ਕੇ ਘਰੇ ਨਾ ਭੱਜ ਆਇਆ ਕਰੋ। ਬੜੇ ਖੁਸ਼ ਹੁੰਦੇ ਹੋ ਕਿ ਹਾਂ, ਸਾਰਾ ਕੁਝ ਏਜੰਟ ਨੇ ਆਪੇ ਹੀ ਲਾ ਦੇਣਾ, ਆਪੇ ਹੀ ਸਾਰਾ ਕੁਝ ਕਰ ਦੇਣਾ। ਹੁਣ ਦੇ ਟਾਈਮ ਦੇ ਵਿੱਚ ਬਾਈ ਜੀ ਆਹ ਕੁਝ ਚੱਲ ਰਿਹਾ। ਦੋ ਮਹੀਨਿਆਂ ਦੇ ਵਿੱਚ ਕੈਨੇਡਾ ਦੇ ਏਅਰਪੋਰਟ ਤੋਂ ਸੱਤ ਹਜ਼ਾਰ ਬੰਦਾ ਮੁੜ ਕੇ ਪੰਜਾਬ ਆ ਗਿਆ। ਠੀਕ ਆ, ਬਹੁਤ ਬੰਦੇ ਵਿਚਾਰੇ ਇਹੋ ਜਿਹੇ ਵੀ ਹੈਗੇ ਆ ਜਿਨ੍ਹਾਂ ਕੋਲੇ ਅੱਧਾ ਅੱਧਾ ਪੌਣਾ ਪੌਣਾ ਕਿੱਲਾ ਜਾਂ ਕਿੱਲਾ ਕਿੱਲਾ ਜ਼ਮੀਨ ਦਾ ਸੀ, ਉਹ ਜ਼ਮੀਨ ਵੀ ਵੇਚ ਲਈ, ਉਹ ਵੀਹ ਲੱਖ ਏਜੰਟ ਖਾ ਗਿਆ, ਏਜੰਟ ਨੇ ਇਧਰੋਂ ਜਹਾਜ਼ ਚੜ੍ਹਾ ਤੇ ਉਧਰੋਂ ਬੰਦੇ ਮੁੜ ਆਏ। ਉਹ ਹੁਣ ਵਿਚਾਰੇ ਹੋ ਗਏ ਦਿਹਾੜੀਆਂ ਜੋਗੇ, ਜਿਹੜੇ ਪੈਸੇ ਸੀ ਉਹ ਏਜੰਟ ਨੂੰ ਦੇ ਦਿੱਤੇ, ਏਜੰਟ ਨੇ ਹੱਥ ਝਾੜ ਤੇ ਬਈ ਮੈਂ ਤਾਂ ਵੀਜ਼ਾ ਲਵਾਤਾ ਸੀਗਾ। ਬਹੁਤ ਵਿਚਾਰੇ ਘਰ ਉੱਜੜ ਵੀ ਗਏ ਇਸ ਕੰਮ ਦੇ ਵਿੱਚ। ਇਸ ਕਰਕੇ ਜੇ ਤੁਸੀਂ ਕਿ ਬਾਹਰ ਜਾਣਾ ਤਾਂ ਏਜੰਟ ਨੂੰ ਇਹ ਗੱਲ ਕਹਿ ਦਿਓ, ਵਿਜ਼ਟਰ ਵੀਜ਼ਾ ਜਿਹੜਾ ਤੁਹਾਡਾ ਲਵਾ ਕੇ ਦੇ ਰਿਹਾ ਬਾਈ, ਪੈਸੇ ਦਵਾਂਗੇ ਕੈਨੇਡਾ ਵਾਲੇ ਏਅਰਪੋਰਟ ਬਾਹਰ ਨਿਕਲਣ ਤੋਂ ਬਾਅਦ, ਭਾਵੇਂ ਲੱਖ ਰੁਪਈਆ ਵੱਧ ਲੈ ਲਈ। ਤਾਂ ਤੁਹਾਨੂੰ ਬਾਹਲੇ ਏਜੰਟਾਂ ਨੇ ਹੱਥ ਨਹੀਂ ਫੜਾਉਣਾ, ਮੇਰੀ ਗੱਲ ਦੀ ਗਾਰੰਟੀ ਹੈ। ਬਾਹਲੇ ਏਜੰਟ ਕਹਿਣਗੇ ਨਹੀਂ ਬਾਈ, ਸਾਨੂੰ ਆਹ ਡੀਲ ਮਨਜ਼ੂਰ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਕਿ ਡਾਕੂਮੈਂਟ ਕਿਸੇ ਕਿਸੇ ਬੰਦੇ ਦੇ ਪੂਰੇ ਹੁੰਦੇ ਆ, ਫਾਈਲ ਕਿਸੇ ਕਿਸੇ ਬੰਦੇ ਦੀ ਵਧੀਆ ਹੁੰਦੀ ਆ, ਪਰ ਉਹਨਾਂ ਨੇ ਲਾਉਣੇ ਹੁੰਦੇ ਆ ਫੇਕ, ਤੇ ਉੱਥੇ ਕੈਨੇਡਾ ਦੇ ਜਦੋਂ ਏਅਰਪੋਰਟ ਤੇ ਉਹ ਸਾਰਾ ਕੁਝ ਚੈੱਕ ਕਰਦੇ ਆ, ਉਦੋਂ ਪੈ ਜਾਂਦਾ ਸਿਆਪਾ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭਰਾ ਬਚ ਸਕਣ।